ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਨੇ, ਗੁਰੂ ਸਾਹਿਬ ਦੀ ਸਿਫਤ ਸਲਾਹ ਕਰਦੇ ਹੋਇਆਂ, ਸਤਿਗੁਰ ਸੱਚਾ ਪਾਤਸ਼ਾਹ ਕੂੜੇ ਬਾਦਸ਼ਾਹ ਦੁਨੀਆਵੇ। ਦੁਨੀਆ ਦੇ ਬਾਦਸ਼ਾਹ ਬੜੇ ਬੜੇ ਹੋਏ ਨੇ। ਜਦ ਅਸੀਂ ਇਤਿਹਾਸ ਪੜ੍ਹਨੇ ਆ, ਪੁਰਾਤਨ ਇਤਿਹਾਸਾਂ ਵਿੱਚ ਐਸਾ ਵੀ ਲਿਖਿਆ ਮਿਲਦਾ ਹੈ ਕਿ ਕੋਈ ਸਮਾਂ ਸੀ ਜਿਹੜੇ ਰਾਜਿਆਂ ਦੇ ਬਾਦਸ਼ਾਹ ਦੇ ਰਥ ਹੁੰਦੇ ਸੀ ਨਾ, ਉਹਨਾਂ ਦੇ ਪਹੀਏ ਪੱਥਰ ਦੇ ਹੁੰਦੇ ਸੀ। ਉਸ ਵੇਲੇ ਅਜੇ ਤਰੱਕੀ ਨਹੀਂ ਸੀ, ਸਾਇੰਸ ਨੇ ਨਹੀਂ ਕੀਤੀ, ਤੇ ਜਿੱਥੋਂ ਦੀ ਉਹ ਲੰਘਦੇ ਸੀ ਨਦੀਆਂ ਬਣ ਜਾਂਦੀਆਂ ਸੀ। ਅਸੀਂ ਇਹ ਵੀ ਪੜ੍ਹਨੇ ਆ ਕਿ ਹਰਨਾਕਸ਼ ਭਾਵੇਂ ਮੁਲਤਾਨ ਦਾ ਬਾਦਸ਼ਾਹ ਸੀ, ਜਿਹਦੇ ਬਾਰੇ ਇਹ ਬਚਨ ਆਉਂਦਾ ਹੈ, ਬਸਦਾ ਬਸ ਕੀਨੀ ਸਭ ਰਾਜੇ ਬਿਨਤੀ ਕਰੈ ਪਟਰਾਣੀ, ਪੂਤ ਪ੍ਰਹਿਲਾਦ ਕਿਹਾ ਨਹੀਂ ਮਾਨੈ ਤਿੰਤ ਔਰ ਅਠਾਨੀ। ਬਸਦਾ ਕਹਿੰਦੇ ਧਰਤੀ ਨੂੰ, ਐ ਬੇਟਾ ਪ੍ਰਹਿਲਾਦ, ਮਾਂ ਕਹਿੰਦੀ ਹੈ ਤੇਰੇ ਪਿਤਾ ਨੇ ਸਾਰੀ ਧਰਤੀ ਨੂੰ ਵਸ ਕੀਤਾ। ਵਸ ਕੀਤੇ ਦਾ ਮਤਲਬ ਹੈ ਕਿ ਦੂਜੇ ਰਾਜੇ ਇਹਦਾ ਟੈਕਸ ਭਰਦੇ ਆ, ਇਹਦੀ ਈਨ ਮੰਨਦੇ ਆ, ਇਹਦੇ ਥੱਲੇ ਚੱਲਦੇ ਆ। ਜਿਵੇਂ ਰਾਵਣ ਸੀ, ਉਹਦੇ ਕੋਲੋਂ ਥਰ ਥਰ ਕਰਕੇ ਕੰਬਦੇ ਸੀ ਰਾਜੇ। ਅਸੀਂ ਇਤਿਹਾਸ ਪੜ੍ਹਨੇ ਆ ਕਿ ਪਹਾੜੀ ਰਾਜਿਆਂ ਨੇ ਦਸਮ ਪਾਤਸ਼ਾਹ ਮਹਾਰਾਜ ਉੱਤੇ ਫੌਜਾਂ ਚੜ੍ਹਾਈਆਂ। ਕਿਉਂ? ਕਿ ਜਿਹੜੇ ਪਹਾੜੀ ਰਾਜੇ ਸਨ ਇਹ ਔਰੰਗਜ਼ੇਬ ਦੇ ਅਧੀਨ ਸਨ, ਸਾਧ ਸੰਗਤ ਜੀ, ਤੇ ਜਿਹੜਾ ਹੁਕਮ ਔਰੰਗਜ਼ੇਬ ਦਾ ਹੁੰਦਾ ਸੀ ਉਹਨਾਂ ਨੇ ਮੰਨਣਾ ਸੀ, ਨਹੀਂ ਤੇ ਫਿਰ ਛੁੱਟੀ। ਜਦੋਂ ਅਸੀਂ ਹੋਰ ਇਤਿਹਾਸ ਪੜ੍ਹਾਂਗੇ ਅਕਬਰ ਬਾਦਸ਼ਾਹ ਦੇ ਸਮੇਂ ਦਾ, ਹੋਰ ਬਾਦਸ਼ਾਹ ਦੇ ਸਮੇਂ ਦਾ, ਕਈਆਂ ਨੇ ਆਪਣੀ ਤਾਕਤ ਵਧਾਉਣ ਵਾਸਤੇ ਆਪਣੀ ਧੀਆਂ ਭੈਣਾਂ ਦੇ ਡੋਲੇ ਦਿੱਤੇ ਨਾ ਰਾਜਿਆਂ ਵੱਡਿਆਂ ਵੱਡਿਆਂ ਨੂੰ, ਸਾਧ ਸੰਗਤ ਕਈਆਂ ਨੇ। ਫਿਰ ਉਹਨਾਂ ਨੂੰ ਉਹਨਾਂ ਬਾਦਸ਼ਾਹ ਦਾ ਹੁਕਮ ਮੰਨਣਾ ਪੈਂਦਾ ਸੀ। ਇਹ ਜਿਹੜੇ ਪਹਾੜੀ ਰਾਜੇ ਸਨ, ਜਿਨ੍ਹਾਂ ਦੇ ਪਿਓ ਦਾਦਿਆਂ ਨੂੰ ਮੇਰੇ ਛੇਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ 52 ਰਾਜੇ ਗਵਾਲੀਅਰ ਦੇ ਕਿਲ੍ਹੇ ਤੋਂ ਛਡਾਏ ਸੀ, ਤੇ ਹੁਣ ਛੇਵੇਂ ਸਤਿਗੁਰੂ ਨੂੰ ਛਡਾਏ ਨੇ, ਤੇ ਉਹਨਾਂ ਦੇ ਪੁੱਤਰ ਪੋਤਰੇ, ਭਾਵ ਅੱਗੋਂ ਛੇਵੇਂ ਸਤਿਗੁਰੂ ਦੇ ਪੋਤਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਫੌਜਾਂ ਲੈ ਲੈ ਕੇ ਆ ਰਹੇ ਆ। ਇਹ ਹੁਕਮ ਔਰੰਗਜ਼ੇਬ ਦਾ, ਜਿੱਥੇ ਉਹਨਾਂ ਦੇ ਈਰਖਾ ਸੀ, ਇਸ ਤਰ੍ਹਾਂ ਸੀ। ਸੋ ਇਸ ਕਰਕੇ ਇਹ ਭਾਵੇਂ ਹਰਨਾਕਸ਼ ਮੁਲਤਾਨ ਦਾ ਬਾਦਸ਼ਾਹ ਸੀ, ਇਹਦੇ ਥੱਲੇ ਵੀ ਕਿੰਨੇ ਰਾਜੇ ਅਧੀਨ ਸਨ। ਹੁਣ ਕੂੜੇ ਬਾਦਸ਼ਾਹ ਦਨਿਆਵੇ, ਏਡੇ ਏਡੇ ਵੱਡੇ ਰਾਜੇ ਮਰ ਕਹਿੰਦੇ ਕੀ ਲੈ ਗਏ ਭਾਈ, ਖਾਲੀ ਚਲੇ ਗਏ। ਰਾਵਣ ਵੱਲ ਦੇਖ ਲਓ, ਰੋਵੈ ਦਹਿਸਰ ਲੰਕਾ ਜਨ ਸੀਤਾ ਦੀ ਡੋਰੂ ਆਏ। ਦੁਰਯੋਧਨ ਕਹਿੰਦਾ ਸੀ ਭਗਵਾਨ ਸ੍ਰੀ ਕ੍ਰਿਸ਼ਨ ਜੀ ਨੂੰ, ਤੁਸੀਂ ਪੰਜ ਪਿੰਡ ਕਹਿੰਦੇ ਹੋ, ਮੈਂ ਸੂਈ ਦੇ ਨੱਕੇ ਜਿੰਨੀ ਥਾਂ ਨਹੀਂ ਦੇਣੀ।
ਤੇ ਫਿਰ ਉਹ ਕੂੜੇ ਬਾਦਸ਼ਾਹ ਦਾ ਹਾਲ ਕੀ ਹੋਇਆ? ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲਾ ਥਾ ਦੇਹੀ ਗਿਰਜਨਾ ਖਾਈ। ਸਿਕੰਦਰ ਵਰਗੇ ਜਿਹੜੇ ਸੀ, ਕਹਿੰਦੇ ਸੀ ਮੈਂ ਸਾਰੀ ਦੁਨੀਆ ਤੇ ਰਾਜ ਕਰਨਾ, 32 ਸਾਲ ਦੀ ਉਮਰ ਵਿੱਚ ਧਾਹਾਂ ਮਾਰ ਕੇ ਰੋਇਆ ਤੇ ਸੰਸਾਰ ਤੋਂ ਖਾਲੀ ਚਲਾ ਗਿਆ। ਕਹਿੰਦਾ ਮੇਰੇ ਖੱਫਣ ਚੋਂ ਹੱਥ ਬਾਹਰ ਕੱਢ ਦਿਓ, ਬਾਜ਼ਾਰ ਬਾਜ਼ਾਰ ਗਲੀ ਗਲੀ ਘੁਮਾਇਓ, ਦੁਨੀਆ ਨੂੰ ਪਤਾ ਲੱਗੇ ਦੁਨੀਆ ਦਾ ਜੇਤੂ ਬਾਦਸ਼ਾਹ ਖਾਲੀ ਹੱਥ ਚਲਾ ਗਿਆ, ਉਹਦੇ ਰਾਜ ਭਾਗ ਦੀ ਕੀਮਤ ਇੱਕ ਸਵਾਸ ਵੀ ਨਹੀਂ ਪਈ, ਇੱਕ ਸਵਾਸ ਨਹੀਂ ਮਿਲਿਆ। ਇਸ ਕਰਕੇ ਦੁਨੀਆ ਦੇ ਉੱਤੇ ਬਾਦਸ਼ਾਹ ਤਾਂ ਬੜੇ ਨੇ, ਪਾਤਸ਼ਾਹ ਬਥੇਰੇ ਜਿਨ੍ਹਾਂ ਨੇ ਆਪਣਾ ਨਾਮ ਪਾਤਸ਼ਾਹ ਵੀ ਰਖਾਇਆ ਹੈ, ਪਰ ਮੇਰੇ ਸਾਹਿਬ ਸੱਚੇ ਪਾਤਸ਼ਾਹ ਹਨ।